ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਫੂਡ ਤੇ ਕਲਚਰਲ ਮੇਲੇ ਦਾ ਆਯੋਜਨ ਹੋਇਆ। ਦੱਸ ਦਈਏ ਕਿ ਇੱਥੇ ਫੂਡ ਕਲਚਰਲ ਹੈਰੀਟੇਜ ਮੇਲਾ IHM ਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਜਿਸ ਦਰਮਿਆਨ ਕਿ ADC ਪੂਨਮ ਸਿੰਘ ਵੀ ਇੱਥੇ ਪਹੁੰਚੇ ਤੇ ਉਹਨਾਂ ਵੱਲੋਂ ਪ੍ਰਿੰਸੀਪਲ ਤੇ ਸਮੂਹ ਸਟਾਫ ਨੂੰ ਵਧਾਈ ਦਿੱਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਹੁਨਰ ਰੁਜ਼ਗਾਰ ਪ੍ਰੋਗਰਾਮ ਦੇ ਤਹਿਤ ਪਹਿਲਾਂ ਵੀ ਬੱਚਿਆਂ ਨੂੰ ਮੁਫਤ ਦੇ ਵਿੱਚ ਸਿਖਲਾਈ ਦਿੱਤੀ ਜਾਂਦੀ ਰਹੀ ਹੈ ਤੇ ਜਿਹੜੇ ਬੱਚੇ ਨੇ ਇਹਨਾਂ ਦੇ ਵੱਲੋਂ ਇੱਥੋਂ ਸਿਖਲਾਈ ਲੈ ਕੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਫੂਡ ਇੰਡਸਟਰੀ ਦੇ ਵਿੱਚ ਗਰੋ ਕੀਤਾ ਜਾ ਸਕਦਾ ਹੈ, ਉਸ ਦੀ ਸਿਖਲਾਈ ਲੈਣ ਤੋਂ ਬਾਅਦ ਕਈ ਥਾਈਂ ਫੂਡ ਪੁਆਇੰਟ ਵੀ ਖੋਲ੍ਹ ਚੁੱਕੇ ਨੇ ਤੇ ਚੰਗਾ ਰੁਜ਼ਗਾਰ ਦਾ ਉਹਨਾਂ ਦਾ ਸਾਧਨ ਬਣ ਚੁੱਕਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਮੇਲੇ ਦੇ ਵਿੱਚ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਨੌਜਵਾਨ ਪੀੜ੍ਹੀ ਦੇ ਲਈ ਫੂਡ ਇੰਡਸਟਰੀ ਬੜੀ ਵਧੀਆ ਹੈ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਆਕਸੀਜਨ ਤੋਂ ਬਾਅਦ ਜੇਕਰ ਜਿਉਣ ਲਈ ਕੁਝ ਜ਼ਰੂਰੀ ਹੈ ਤੇ ਉਹ ਖਾਣਾ ਹੈ, ਜਿਸ ਨੂੰ ਖਾਣਾ ਬਣਾਉਣ ਦਾ ਹੁਨਰ ਆਉਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਅਜਿਹੇ ਬੱਚੇ ਕਦੇ ਵੀ ਰੁਜ਼ਗਾਰ ਪੱਖੋਂ ਪਿੱਛੇ ਰਹਿ ਸਕਦੇ ਨੇ, ਤਾਂ ਇਹ ਜਿਹੜੀ ਹੁਨਰ ਸਿਖਲਾਈ ਉਹਨਾਂ ਦੇ ਲਈ ਬੇਹੱਦ ਜ਼ਰੂਰੀ ਹੈ, ਜਿਸ ਦੇ ਲਈ ਉਹਨਾਂ ਬੱਚਿਆਂ ਨੂੰ ਵੀ ਪ੍ਰੇਰਿਤ ਕੀਤਾ।
ਕੀ ਕਹਿਣਾ ਚਾਹੁੰਦੇ ਮੇਲੇ 'ਚ?
ਮੇਲਾ ਜਿਹੜਾ ਫੂਡ ਐਂਡ ਕਲਚਰਲ ਹੈਰੀਟੇਜ ਮੇਲਾ IHM ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਮੈਂ ਮੈਡਮ ਪ੍ਰਿੰਸੀਪਲ ਨੂੰ ਔਰ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ। ਦੋ ਗੱਲਾਂ ਕਰਕੇ ਮੈਂ ਸਮਝਦੀ ਹਾਂ ਕਿ ਇਹ ਵਧਾਈ ਦੇ ਪਾਤਰ ਨੇ। ਪਹਿਲੀ ਗੱਲ ਤਾਂ ਇਹਨਾਂ ਦਾ ਜਿਹੜਾ ਹੁਨਰ ਸੇ ਰੋਜ਼ਗਾਰ ਪ੍ਰੋਗਰਾਮ ਹੈ, ਮੈਂ ਵੀ ਇੱਕ ਦੋ ਵਾਰੀ ਜਾ ਕੇ ਦੇਖਿਆ ਹੈ। ਬੱਚਿਆਂ ਨੂੰ ਇਹ ਫ੍ਰੀ ਆਫ ਕਾਸਟ ਜਿਹੜਾ ਹੈਗਾ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ, ਆਈਟਮਸ ਜਿਹੜੀਆਂ ਨੇ, ਉਹ ਬਣਾਉਣਾ ਸਿਖਾਉਂਦੇ ਨੇ ਔਰ ਬਹੁਤ ਸਾਰੇ ਬੱਚੇ ਇਹਨਾਂ ਦੇ ਇਸ ਤਰ੍ਹਾਂ ਦੇ ਨੇ ਜਿਹੜੇ ਤੁਸੀਂ ਦੇਖੋਗੇ ਸ਼ਹਿਰ ਦੇ ਵਿੱਚ ਉਹਨਾਂ ਨੇ ਆਪਣੇ ਫੂਡ ਪੁਆਇੰਟਸ ਖੋਲ੍ਹੇ ਹੋਏ ਨੇ ਔਰ ਅੱਜ ਬਹੁਤ ਅੱਛੀ ਉਹਨਾਂ ਦੀ ਆਮਦਨੀ ਹੋ ਰਹੀ ਹੈ। ਦੂਸਰੀ ਗੱਲ, ਇਹ ਜ਼ਰੂਰੀ ਨਹੀਂ ਕਿ ਜੇ ਤੁਸੀਂ ਕੋਈ ਫੂਡ ਐਂਡ ਇੰਡਸਟਰੀ ਬਿਜ਼ਨਸ ਦੇ ਵਿੱਚ ਹੀ ਜਾਣਾ ਹੈ, ਫੇਰ ਹੀ ਤੁਸੀਂ ਖਾਣਾ ਬਣਾਉਣਾ ਸਿੱਖਣਾ ਹੈ ਜਾਂ ਫੇਰ ਹੀ ਤੁਸੀਂ ਇਸ ਸਕਿੱਲ ਨੂੰ ਅਪਣਾਉਣਾ ਹੈ। ਤੁਸੀਂ ਦੇਖੋ ਕਿ ਆਕਸੀਜਨ ਤੋਂ ਇਲਾਵਾ ਜਿਉਂਦੇ ਰਹਿਣ ਦੇ ਲਈ ਤਾਂ ਖਾਣਾ ਹੀ ਲਾਜ਼ਮੀ ਹੈ। ਸੋ ਇਹ ਸਾਡੀ ਜ਼ਰੂਰਤ ਵੀ ਹੈ ਔਰ ਖਾਣਾ ਇੰਨਾ ਕੁ ਜ਼ਰੂਰੀ ਔਰ ਇੰਨਾ ਕੁ ਲਾਜ਼ਮੀ ਹੈ ਕਿ ਜੇ ਤੁਸੀਂ ਇਹਨੂੰ ਇਸ ਤਰ੍ਹਾਂ ਬਣਾਓਗੇ ਤੇ ਇਹਨੂੰ ਸਹੀ ਤਰੀਕੇ ਦੇ ਨਾਲ ਨਾ ਬਣਾਓਗੇ ਤੇ ਨਾ ਖਾਓਗੇ ਤੇ ਫਿਰ ਤੁਹਾਨੂੰ ਦਵਾਈਆਂ ਦਾ ਆਸਰਾ ਲੈਣਾ ਪੈਂਦਾ ਹੈ। ਸੋ ਖਾਣੇ ਨੂੰ ਸਹੀ ਤਰ੍ਹਾਂ ਖਾਣੇ ਨੂੰ ਬਣਾਉਣਾ ਔਰ ਖਾਣਾ ਸਹੀ ਟਾਈਮ ਤੇ ਖਾਣਾ, ਇਹ ਵੀ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਸੋ ਮੈਂ ਸਮਝਦੀ ਹਾਂ ਕਿ ਦੋ ਗੱਲਾਂ ਕਰਕੇ ਇਹਨਾਂ ਦਾ ਇਹ ਉਪਰਾਲਾ ਜਿਹੜਾ ਉਹ ਵਧਾਈ ਦਾ ਪਾਤਰ ਹੈ। ਖਾਣੇ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਜ਼ ਨੇ। ਹਿੰਦੁਸਤਾਨ ਔਰ ਖਾਸ ਤੌਰ ਤੇ ਪੰਜਾਬ ਜਿਹੜੇ ਹੈ, ਖਾਸ ਤੌਰ ਤੇ ਅਸੀਂ ਸਾਰੇ ਆਪਾਂ ਪੰਜਾਬੀ ਤਾਂ ਖਾਣੇ ਦੇ ਸ਼ੌਕੀਨ ਮੰਨੇ ਜਾਂਦੇ ਹਾਂ ਔਰ ਖਾਣੇ ਦੇ ਲਈ ਬੜਾ ਜਿਹੜਾ ਸਾਡਾ ਪੰਜਾਬੀਆਂ ਦਾ ਚਾਅ ਹੈ ਉਹ ਹੁੰਦਾ ਹੈ। ਲੇਕਿਨ ਹੈਲਦੀ ਖਾਣਾ ਆਪਣੇ ਆਪ ਦੇ ਵਿੱਚ ਇੱਕ ਜ਼ਰੂਰਤ ਵੀ ਹੈ। ਸੋ ਇੱਥੇ ਸਾਰਾ ਡਿਸਪਲੇ ਕੀਤਾ ਹੋਇਆ ਹੈ, ਸਟਾਲਸ ਡਿਸਪਲੇ ਕੀਤੀਆਂ ਹੋਈਆਂ ਨੇ, ਜਿਹੜੇ ਬੱਚਿਆਂ ਨੇ ਸਿੱਖਿਆ ਔਰ ਕਿੰਨਾ ਅੱਛੇ ਤਰੀਕੇ ਦੇ ਨਾਲ ਉਹ ਬਣਾਉਂਦੇ ਆ, ਅੱਗੇ ਆਪਣਾ ਰੋਜ਼ਗਾਰ ਚਲਾਉਂਦੇ ਆ।
ਇੱਕ ਤਾਂ ਸਾਡੀ ਨੌਜਵਾਨ ਪੀੜ੍ਹੀ ਇਸ ਤੋਂ ਪ੍ਰੇਰਨਾ ਵੀ ਲੈ ਸਕਦੀ ਹੈ। ਸਾਡੇ ਜਿਹੜੇ ਬੱਚੇ ਜਿਨ੍ਹਾਂ ਨੇ ਇੱਥੋਂ ਕੋਰਸਸ ਕੀਤੇ ਨੇ, ਹੁਣ ਅੱਗੇ ਉਹ ਆਪਦੀਆਂ ਸ਼ਾਪਸ, ਆਪਣੇ ਬਿਜ਼ਨੈਸਸ ਚਲਾ ਰਹੇ ਹੈ। ਸੋ ਫੂਡ ਐਂਡ ਇੰਡਸਟਰੀ ਬਿਜ਼ਨਸ ਜਿਹੜਾ ਹੈਗਾ, ਉਹ ਬਹੁਤ ਅਪਕਮਿੰਗ ਇੰਡਸਟਰੀ ਹੈ। ਦੂਸਰਾ, ਨੌਜਵਾਨਾਂ ਦੇ ਲਈ ਵੈਸੇ ਵੀ ਖਾਣੇ ਨੂੰ ਅਹਿਮੀਅਤ ਦੇਣਾ ਔਰ ਆਪਦੇ ਸਿਹਤ ਨੂੰ, ਤੰਦਰੁਸਤੀ ਨੂੰ ਅਹਿਮੀਅਤ ਦੇਣਾ, ਉਹਦਾ ਵੀ ਇੱਕ ਮੈਸੇਜ ਜਿਹੜਾ ਇਹ ਕੈਰੀ ਕਰਦਾ ਹੈ। ਸੋ ਇਸ ਕਰਕੇ ਅੱਜ ਮੈਨੂੰ ਮੇਲੇ ਤੇ ਆ ਕੇ ਬੜੀ ਖੁਸ਼ੀ ਹੋਈ। ਮੈਂ ਚਾਹਾਂਗੀ ਕਿ ਇਹ ਮੇਲਾ ਜਿਹੜਾ ਹੈਗਾ, ਅਸੀਂ ਹੋਰ ਵੱਡੇ ਪੱਧਰ ਤੇ ਅੱਗੇ ਆਉਣ ਵਾਲੇ ਸਮਿਆਂ ਦੇ ਵਿੱਚ ਕਰੀਏ।
ਨੌਜਵਾਨ ਪੀੜ੍ਹੀ ਜਿਵੇਂ ਵਿਦੇਸ਼ 'ਚ ਜਾਂਦੀ ਆ, ਵਾਪਸ ਵੀ ਆ ਰਹੇ ਆ, ਲੱਗਦਾ ਜਿਵੇਂ ਇਸ ਤਰ੍ਹਾਂ ਕਾਲਜ ਤੋਂ ਡਿਗਰੀਆਂ ਕਰਕੇ ਜਾਣ ਤਾਂ ਉਹਨਾਂ ਦੀ ਜ਼ਿਆਦਾ ਵੈਲਿਊ?
ਦੇਖੋ, ਮੈਂ ਇਹ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਹੋਇਆ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ, ਉਹਦੇ ਲਈ ਇੱਕ ਬਹੁਤ ਅੱਛੀ ਫੂਡ ਐਂਡ ਇੰਡਸਟਰੀ ਬਿਜ਼ਨਸ ਦੇ ਵਿੱਚ ਜਾਣ ਦਾ ਇੱਕ ਸੋਰਸ ਹੈ। It's a good source of income also, ਔਰ ਪ੍ਰੇਰਨਾ ਸਰੋਤ ਇਸ ਕਰਕੇ ਵੀ ਹੈ ਕਿਉਂਕਿ ਖਾਣਾ ਜਿਹੜਾ ਹੈ, ਸਹੀ ਖਾਣਾ, ਸਹੀ ਟਾਈਮ ਤੇ ਖਾਣਾ ਔਰ ਆਪਣੇ ਸਿਹਤ ਨੂੰ ਤੰਦਰੁਸਤ ਰੱਖਣਾ, ਇਹ ਵੀ ਨੌਜਵਾਨਾਂ ਦੇ ਲਈ ਜ਼ਰੂਰੀ ਹੈ। ਸੋ ਇਸ ਕਰਕੇ ਨੌਜਵਾਨ ਪੀੜ੍ਹੀ ਨੂੰ ਮੇਰੇ ਵੱਲੋਂ ਤਾਂ ਇਹੀ ਮੈਸੇਜ ਹੈ ਕਿ ਇੱਥੇ ਜ਼ਰੂਰ ਆਉਣ, ਦੇਖਣ। ਔਰ ਇਹ ਸਕਿੱਲ ਜਿਹੜੀ ਹੈ, ਜ਼ਰੂਰੀ ਨਹੀਂ ਕਿ ਲੇਡੀਜ਼ ਨੂੰ ਹੀ ਸਿੱਖਣੀ ਚਾਹੀਦੀ ਹੈ, ਸਾਰਿਆਂ ਨੂੰ ਸਿੱਖਣੀ ਚਾਹੀਦੀ ਹੈ। ਖਾਣਾ ਸਾਡੀ ਜ਼ਰੂਰਤ ਹੈ, ਸਭ ਨੂੰ ਬਣਾਉਣਾ ਵੀ ਆਉਣਾ ਚਾਹੀਦਾ।
ਤੁਸੀਂ ਵੀ ਖਾਣੇ ਦਾ ਸਵਾਦ ਦੇਖਿਆ ਹੈਗਾ, ਕਿਸ ਤਰ੍ਹਾਂ ਦਾ ਲੱਗਿਆ ਜੀ?
ਖਾਣਾ ਬਹੁਤ ਅੱਛਾ ਹੈ, ਮੈਂ ਖਾ ਕੇ ਦੇਖਿਆ, ਬਹੁਤ ਟੇਸਟੀ ਖਾਣਾ ਹੈ ਔਰ ਅੱਛਾ ਖਾਣਾ। ਮੈਂ ਤਾਂ ਇਹੀ ਕਹੂੰਗੀ ਕਿ ਇਹਨੂੰ ਸਿੱਖਣਾ ਵੀ ਚਾਹੀਦਾ ਹੈ।